ਸਾਡਾ ਨਾਮ ਸਰਮਨ ਸਿੰਘ ਆ ਜੀ ਸਾਡਾ ਨਾਮ ਬਾਬਾ ਸਰਮਨ ਸਿੰਘ ਪੇਠਾ ਠੱਟਾ ਜੀ ਗਰੰਤੀ ਸਿੰਘ ਆਹੀਂ ਐ ਬਾਬਾ ਤੇ ਲੋਕ ਸਾਰੇ ਪੜਾ ਦੇ ਵੀ ਸੇਵਾ ਮਿਲੀ ਚਗਾਵੇ ਉੱਥੇ ਵੀ ਜਲ ਜਾਂਦੇ ਨੇ ਆਏ ਬੜੀ ਰੋਡਾ ਕਿਹਾ ਬੀੜੀ ਨਾ ਪੀਆ ਕਰ ਗੁਰਦੁਆਰੇ ਸਾਹਿਬ ਲਾਗੇ ਛੱਡਦੇ ਨਹੀਂ ਕਿ ਸਾਹਮਣੇ ਸੇ ਬੈਗੇ ਵੀ ਜਿਹੜੇ 2-3 ਘਰ ਗੁਰਦੁਆਰੇ ਸਾਹਮਣੇ ਹੀ ਆਏ ਇਸ ਮਹਿਕੀਆਂ ਸਮੇਂ ਪੀਣ ਵਾਲਿਆਂ ਨੂੰ ਰੱਖਦੇ ਆ ਇਹ ਤਾਂ ਕਿਹਨੇ ਦੇ ਸਮੈਗ ਵੀ ਵੇਚਣ ਵੜੇ ਆਂਦੇ ਹੀ ਫੋਸਲਾ ਸਾਡੇ ਨੇ ਕੋਈ ਵਿਗਾੜ ਸਕਦੇ ਕੀ ਕਰ ਲਾਊਗਾ ਸਾਡੇ ਸਮੈਗ ਨਾਲ ਉਹ ਆਂਦਾ 14 14 ਪਰਚੇ ਨੇ ਮੇਰੇ ਤੇ ਹੋਏ ਮੁੰਡਾ ਕਹਿੰਦਾ ਕੀ ਦਾਦਾ ਦਾ ਦਾਦਾ ਚੇਤਾ ਨਹੀਂ ਆਂਦਾ 14 ਪਰਚੇ ਹੋਏ ਤੀ ਹੋਰ ਪਰਚੇ ਹੋ ਜ ਕੋਈ ਨਹੀਂ ਗੱਲ ਉਹਨੇ ਬੜੇ ਬਾਲੇ ਮਾਰੇ ਬਾਲੇ ਲੋਹੇ ਦੀ ਰਾਠਾਂ ਮਾਰੀਆਂ ਚਾ ਪੰਜ 6 ਜਣੇ ਉਹਨਾਂ ਕੁੱਟਣੋ ਹੜੇ ਨਹੀਂ ਸਾਨੂੰ ਬੜਾ ਕੁੱਟਿਆ ਉਹਨਾਂ ਨੇ ਦੇ ਗਿਓ ਪਰ ਇੱਕ ਹੋਰ ਹੀ ਨਾ ਸਕੰਦਰਾ ਨਿਕਾਇਆ ਵਿਚਾਰਾ ਉਹ ਭੱਜ ਗਿਆ ਕਿਸੇ ਦੇ ਘਰੇ ਵੜ ਗਿਆ ਉਹ ਪਰੇ ਦੁਕਾਨ ਤੇ ਚੜ ਗਿਆ ਵਿਚਾਰਾ ਉਹਦੀ ਜਾਨ ਬਚ ਗਈ ਨਿਕਲ ਨੂੰ ਕੁੱਟ ਜਿੱਨਾ ਤਨ ਕੁੱਟ ਮਾਰ ਕੀਤੀ ਅਗਰ 10 15 ਜਾਣੇ ਇਹ ਪਰ ਕੁੱਟਿਆ ਸਾਨੂੰ 6 7 ਜਾਣੇ ਨੇ ਕੁੱਟਿਆ ਕੁੱਟਿਆ 6 7 ਜਾਣੇ ਇਹੇ ਵੇਚਣ ਵਾਲੇ ਹੀ ਪੀਣ ਵਾਲੇ ਵੀ ਸਮਾਗ ਵੇਚਣ ਵਾਲੇ ਨੇ ਕੁੱਟਿਆ ਪੀਣ ਵਾਲਿਆਂ ਨੇ ਵੇਚ ਕੁੱਟਿਆ ਪੀਣ ਵਾਲਿਆਂ ਨੇ ਵੀ ਕੁੱਟਿਆ ਰਸ ਵੇਚਣ ਵਾਲਿਆਂ ਨੇ ਵੀ ਜਿਹੜਾ ਇਹ ਕਾਰੋਬਾਰ ਚੱਲ ਰਿਹਾ ਇਹਨਾਂ ਨੂੰ ਲੋਕਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ ਹੈ ਬੰਦੋ। ਉਹ ਆਂਦੇ ਹੀ ਨਹੀਂ ਡਰਦੇ ਪੁਲਿਸ ਵਾਲਾ ਕੀ ਕਰ ਲੈਣਗੇ ਸਾਨੂੰ। ਉਹਨੇ ਬਿਲਕੁਲ ਨਹੀਂ ਡਰਦੇ ਪੁਲਿਸ ਵਾਲਾ ਤੂੰ ਸਾਨੂੰ ਕਰ ਲੇਗਾ। ਉਹਨੇ 14 14 ਪਰਚੇ ਸਾਡੇ ਦੇ ਹੋਏ ਆ। ਇਹ ਕਿਹੜੇ ਥਾਣੇ ਅੰਦਰ ਆਉਂਦਾ? ਇਹ ਥਾਣਾ ਆਉਂਦਾ ਲੁੱਪਗਿੱਚਗਾਵਾ। ਅੱਛਾ ਜੀ। ਸਰਿਆਂ ਵਿਗਦੀਆਂ। ਸਰਿਆਂ ਵਿਗਦੀਆਂ। ਖੁਸਰੀਆਂ ਦੀ ਖੁਸਰੀ ਦੇ ਗੱਡੀ ਦੇ ਵਿੱਚ ਹੀ ਬੜੀ ਵਿਗਦੀ ਹੈ। ਸਵੇਗ ਇਹ ਜਿਹੜਾ ਨਸ਼ਿਆਂ ਵਿਰੋਧ ਚੱਲੰਦੇ ਆ ਅਭਿਆਨ ਇਹਦੇ ਵਿੱਚ ਕੋਈ ਕਾਰਵਾਈ ਹੋਈ ਨਹੀਂ ਇੱਥੇ ਨਹੀਂ ਕੋਈ ਕਾਰਵਾਈ ਕਿੰਨੇ ਕਰਨੀ ਹੈ ਜੀ ਕਾਰਵਾਈ ਕੋਈ ਕਰਦਾ ਨਹੀਂ ਨਾ ਕੋਈ ਆਜਰ ਸਰਪੰਚ ਮੈਂਬਰ ਆ ਕਾਲੇ ਸਰਪੰਚ ਘਰ ਇੱਕ ਦਿਨ ਗਏ ਹਾਂ ਇਹ ਸਰਪੰਚ ਸਾਹਿਬ ਜੀ ਆ ਕੰਮ ਕਰਦਾ ਔਰ ਨਾ ਕਰਿਆ ਨਾ ਤੁਹ ਪੁੱਛਿਆ ਨਾ ਕੁਛ ਨਹੀਂ ਕੀਤਾ ਕਾਲੇ ਸਰਪੰਚ ਸਟਾਗ ਬਾਸ ਬਾਹਰ ਹੱਡੀ ਦੋ ਥਾਵਾਂ ਟੁੱਟ ਗਈ ਹੈ ਅੱਛਾ ਜੀ ਬੜਾ ਕੁੱਟਿਆ ਬੜੀਆਂ ਰਾਠਾਂ ਮਾਰੀਆਂ ਲੋਏ ਦੀਆਂ ਬਾਲੇ ਬਾਰੇ ਬਾਲੇ ਟੁੱਟ ਕੇ ਵਿੱਚ ਇਹ ਭਗਵੰਤ ਮਾਨ ਸਾਹਿਬ ਨੂੰ ਕਹਿੰਦੇ ਆ ਵੀ ਭਗਵੰਤ ਮਾਨ ਸਾਹਿਬ ਵੇ ਤੁਸੀਂ ਆ ਪਰ ਕਰਦੇ ਫਿਰਦੇ ਸਮੈਕਾ ਦੇ ਬੜੀਆਂ ਚੱਲਣ ਦੇ ਹੀਰੋਣਾ ਚੱਲਣਦੀਆਂ ਤੋ ਇਹ ਕਹਿੰਦੇ ਅਸੀਂ ਛਡਾਉਣੀਏ ਤੂੰ ਕਿੱਥੇ ਛਡਾਈਆਂ ਆ ਵੇਖੋ ਅਸੀਂ ਗਏ ਛਡਾਉਣ ਵਾਤੇ ਸਾਡੇ ਬਾਹ ਤੋੜੀ ਦੋ ਥਾਵਾਂ ਤੇ ਬੜਾ ਕੋਸ਼ ਹੋਇਆ ਭਗਵੰਤ ਮਾਨ ਨੇ ਕੀ ਕਰ ਲੈਣਾ ਵਿਚਾਰੇ ਨੇ ਭਗਵੰਤ ਮਾਨ ਕੋਈ ਕੋਸ਼ ਵੀ ਨਹੀਂ ਹੋਣਾ ਅਸੀਂ ਵਾਅਦਾ ਨਾ ਕਹਿੰਨੇ ਆ ਭਗਵੰਤ ਮਾਨ ਕੋ ਕੋਸ਼ ਬਣੀ ਹੋਣਾ ਐ ਸਰ ਐ ਰੜੇ ਸਾਂ ਵੱਡੇ ਵੱਡੇ ਅਫਸਰਾਂ ਰੜੇ ਭਗਵੰਤ ਮਾਨ ਭਗਵੰਤ ਮਾਨ ਨੇ ਉਹ ਚਲਣੇ ਕੇਸ ਬੈ ਕੇ ਛੇੜੀ ਛਡਾ ਦੇਣੀ ਆ ਉਹ ਕੋਈ ਛਡਾਈ ਜੀ ਨਹੀਂ ਸਬੈ ਐ ਨੰਘਾ ਸੰਘ ਸਬੈ ਕੇ ਛਡਾਉਣਗੇ ਗਾਟੇ ਲਾਏ ਨਾ ਨੰਘਾ ਸੰਘਾਂ ਨੇ ਲਾਉਣੇ ਆ ਐਨਾ ਪੁਲਸਾਂ ਨੇ ਗਾਟੇ ਲਾਉਣੇ ਸਮਾਏ ਵੇਚਣ ਵਾਲਿਆਂ ਦੇ ਨਾ ਐ ਸਰਕਾਰ ਨੇ ਗਾਟੇ ਲਾਉਣੇ ਲਾਉਣੇ ਨੰਘਾ ਸੰਘਾਂ ਨੇ ਲਾਉਣੇ ਗਾਟੇ ਸਰਕਾਰ ਨੇ ਗਾ ਸਰਕਾਰ ਕੋ ਗਾਟੇ ਲੱਤ ਨੇ ਇਹ ਭਗਵਾਨ ਦਮਾੜ ਕੋ ਬੜੀ ਘਾਟੇ ਲੱਤ ਨੇ ਇਹ ਧੋਣਾ ਲਾਉਣੀਆਂ ਨੰਗਾ ਸਿੰਘਾਂ ਨੇ ਸਮੈਗ ਵੇਚਣ ਵਾਲਿਆਂ ਦੀਆਂ ਸਮੈਗ ਪੀਣ ਵਾਲਿਆਂ ਧੀਆ ਪਣ ਰੰਡੀਆਂ ਆਉਂਦੀਆਂ ਬੜਾ ਮੰਦਾ ਹਲੋਂਦਿਆ ਜਦੋਂ ਤੁਸੀਂ ਗਏ ਹੋ ਉਥੇ ਹਾਂਜੀ ਤੇ ਉਥੇ ਕਿੰਨੇ ਬੰਦਿਆਂ ਦਾ ਟੱਡ ਵਿਰੋਧ ਕਰੇ ਬਹੁਤ ਜ਼ਿਆਦਾ ਵਿਰੋਧ ਕੀਤਾ ਵੀ ਤੂੰ ਕਿੱਦਾਂ ਸਮੈਗ ਛਡਾ ਦੇਗਾ ਸਰਪੰਚ ਲਈ ਛਡਾ ਸਕੀ ਸਰਪੰਚ ਨੇ ਛਡਾ ਸਕਿਆ ਤੂੰ ਸਮੈਗ ਕਿੱਦਾਂ ਛਡਾ ਸਕੇਗਾ ਉਤੇ ਜਿਆਦਾ ਰਹੇਗੇ ਪੁਲਿਸ ਨੇ ਸਾਨੂੰ ਜਵਾਬ ਤਾਂ ਵੀ ਨਹੀਂ ਇਹ ਇਹ ਨਹੀਂ ਛਡਾ ਸਕਦੀ ਸਮੈਗ ਭਗਵਾਨ ਤੁਮਾਨ ਵੀ ਨਹੀਂ ਛਡਾ ਸਕਦਾ ਸਮੈਗ ਨਹੀਂ ਛਡਾ ਸਕਦਾ ਕੀ ਮੰਗ ਕਰਦੇ ਤੁਸੀਂ ਮੰਗਿਆ ਕਰ ਧੀਆ ਪਾਣਾ ਬਚਾਓ ਲੋਕਾਂ ਦੀਆਂ ਧੀਆ ਪਾਣਾ ਬਚਾਓ ਪੁੱਤਰ ਲੋਕਾਂ ਦੇ ਬਚਾਓ ਬੜਾ ਮੰਦਾ ਹਾਲੋਂ ਹੁੰਦੇ ਜੀ ਅਸੀਂ ਇਹੋ ਚਾਹੁੰਨੇ ਹਾਂ ਹੋਰ ਕੁਛ ਨਹੀਂ ਚਾਹੁੰਦੇ ਕਿਸੇ ਨੂੰ ਮੰਦਾ ਨਹੀਂ ਬੋਲਦੇ ਅਸੀਂ ਕਹਿੰਨੇ ਸ਼ਰਾਬ ਦੀ ਵਾਈ ਨਾ ਦੱਬ ਨਾ ਕਾਈ ਨੇ ਵਪਾਰੀਆਂ ਨੇ ਤੇ ਨਸ਼ਾ ਕਰਨ ਵਾਲਿਆਂ ਨੇ ਇੱਕ ਸਰਦਾਰਾ ਨਿਆ ਰੋਕੜ ਵਾਲੀ ਰਿਪੋਰਟ ਮਾਰਕੀ ਹੈ ਤੇ ਇਹਦੇ ਬੰਦ ਵਿੱਚ ਕੀ ਕਹਿਣਾ ਹੈ ਵਿਖੋ ਜੀ ਸਾਡੇ ਇੱਥੇ ਮੌਜੂਦਾ ਐਸਐਚਓ ਸਾਹਿਬ ਵੀ ਇੱਥੇ ਮੌਜੂਦ ਨੇ ਔਰ ਪੂਰੀ ਟੀਮ ਇੱਥੇ ਪਹੁੰਚੀ ਹੈ ਇਨਫੈਕਟ ਅਸੀਂ ਪਹੁੰਚੇ ਹਾਂ ਔਰ ਅਸੀਂ ਆਮ ਆਦਮੀ ਪਾਰਟੀ ਨੇ ਜੇ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਹੈ ਤੇ ਵੀ ਆ ਸਟੈਂਡਿੰਗ ਹੇਅਰ ਇਨ ਸਿਵਲ ਹਸਪੀਟਲ ਅਸੀਂ ਬਾਬਾ ਜੀ ਦੇ ਨਾਲ ਖੜੇ ਆਂ ਔਰ ਜਿਸ ਇਨਸਾਨ ਨੇ ਬਾਬਾ ਜੀ ਨੇ ਜੋ ਬਿਆਨ ਦਿੱਤੇ ਨੇ ਕਿ ਅਸ਼ਵਨੀ ਨੇ ਜਿਹੜੀ ਉਹਨਾਂ ਦੇ ਸਾਥੀਆਂ ਨੇ ਮਿਲ ਕੇ ਬਾਬਾ ਜੀ ਦੇ ਨਾਲ ਇਹ ਕੁੱਟਮਾਰ ਕੀਤੀ ਹੈ ਉਹਨਾਂ ਦੇ ਉੱਤੇ ਸਟ੍ਰਿਕਟ ਐਕਸ਼ਨ ਲਿੱਤਾ ਜਾਊਗਾ ਉਹਨਾਂ ਤੇ ਐਫ ਆਈ ਆਰ ਲਾਂਚ ਕੀਤੀ ਜਾਊਗੀ ਔਰ ਜਿਹੜਾ ਵੀ ਕੋਈ ਬੰਦਾ ਇਹ ਸੋਚਦਾ ਸੀਗਾ ਕਿ ਪਹਿਲੀਆਂ ਸਰਕਾਰਾਂ ਦੇ ਵਿੱਚ ਸਾਡਾ ਇਹ ਸਭ ਕੁਝ ਚੱਲ ਜਾਂਦਾ ਸੀਗਾ ਬਟਾ ਮਾਦਵੀ ਪਾਰਟੀ ਸਰਕਾਰ ਜਿਹੜੀ ਹੈ ਉਹ ਨਸ਼ਿਆਂ ਦੇ ਖਿਲਾਫ ਬਹੁਤ ਸਟ੍ਰਿਕਟ ਐਕਸ਼ਨ ਲੈ ਰਹੀ ਹੈ ਔਰ ਇਹ ਜੀ ਜਿਹੜੀ ਗੁੰਡਾਗਰਦੀ ਹੈ ਔਰ ਨਸ਼ੇ ਜਿਹੜੇ ਹੈ ਉਹ ਨਹੀਂ ਚੱਲਣਗੇ ਜੀ ਤੇਰੇ ਵਿੱਚ ਵੇਖ ਕੇ ਆਪ ਦੇ ਬਾਬਾ ਜੀ ਦੇ ਹਮਲਾ ਹੋ ਗਿਆ ਜੇ ਤੁਹਾਡੇ ਪਰਿਵਾਰ ਕੇ ਮੇਰੇ ਅਗੇ ਬਾਟ ਟੋਣਗੇ ਉਹਨਾਂ ਤੇ ਨਾਲ ਵੀ ਹਵਾ ਲਊਗਾ ਤੇ ਵੀ ਦੇਖੋ ਜੀ ਮੇਰੀ ਗੱਲ ਸੁਣੋ ਮੈਂ ਤੁਹਾਨੂੰ ਇਹ ਗੱਲ ਦੱਸਾਂ ਜੀ ਡਰਨ ਡਰਨਾ ਡੁੱਡਣਾ ਕੁਛ ਨਹੀਂ ਹੁੰਦਾ ਅਕਾਲ ਪੁਰਖ ਨੇ ਜਿੰਨੀ ਲਿਖੀ ਉਹਨੀ ਪੂਕਤ ਕੇ ਜਾਣੀ ਚਾਹੀਦੀ ਹੈ ਮੈਂ ਕਿ ਜੇ ਕੁੜੀ ਹੋ ਕੇ ਇੱਥੇ ਖੜੀ ਆ ਨਾ ਤੇ ਮੈਨੂੰ ਲੱਗਦਾ ਕਿਸੇ ਨੂੰ ਨਹੀਂ ਡਰਨਾ ਚਾਹੀਦਾ ਠੀਕ ਹੈ ਔਰ ਜਿੰਨੀ ਲਿਖੀ ਹੁੰਦੀ ਉਹਨੀ ਪੋਕੇ ਜਾਂਦੀ ਚੰਗੇ ਕੰਮ ਕਰਨੇ ਚਾਹੀਦੇ ਆ ਤੇ ਚੰਗੇ ਕੰਮ ਵਾਸਤੇ ਬਾਹਰ ਵੀ ਆਉਣਾ ਚਾਹੀਦਾ